ਮਿੱਲਾਂ ਪੰਜਾਬ ਦੀਆਂ ਚਲਾ ਕੇ ਰਹਾਂਗੇ। ਸਾਡਾ ਏਕਾ ਜ਼ਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਰਾਇਆ। ਜਿਵੇਂ ਕਿ ਕਿਸਾਨੀ ਮਸਲੇ ਨੂੰ ਲੈ ਕੇ ਵੱਖੋ-ਵੱਖ ਕਿਸਾਨ ਜਥੇਬੰਦੀਆਂ ਸਮੇਂ-ਸਮੇਂ ਸਿਰ ਜਿਹੜਾ ਸੰਘਰਸ਼ ਹੈ ਉਹ ਕਰਦੀਆਂ ਰਹਿੰਦੀਆਂ ਨੇ, ਤੇ ਜ਼ਿਲ੍ਹਾ ਗੁਰਦਾਸਪੁਰ ਦੇ ਦਾਣਾ ਮੰਡੀ ਪੁਰਾਣਾ ਸ਼ਾਲਾ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜੋ ਵੱਡਾ ਇਕੱਠ ਹੈ ਉਹ ਜੁੜਿਆ ਨਜ਼ਰ ਆ ਰਿਹਾ। ਸੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਗੰਨੇ ਦੀਆਂ ਅਹਿਮ ਮੰਗਾਂ ਨੂੰ ਲੈ ਕੇ। ਸੋ ਸਾਡੇ ਨਾਲ ਇਸ ਜ਼ੋਨ ਦੇ ਸ਼ਹੀਦ ਬੀਬੀ ਸੁੰਦਰੀ ਜ਼ੋਨ ਦੇ ਜੋ ਪ੍ਰਧਾਨ ਨੇ ਗੁਰਪ੍ਰਤਾਪ ਸਿੰਘ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਦਾ ਰੋਸ ਪ੍ਰਦਰਸ਼ਨ ਦੀਆਂ ਜਿਹੜੀਆਂ ਮੁੱਖ ਮੰਗਾਂ ਕੀ ਨੇ, ਮੁੱਖ ਮਕਸਦ ਕੀ ਹੈ?
ਕਰਾਇਆ ਜੀ, ਧੰਨਵਾਦ। ਅੱਜ ਦਾ ਜਿਹੜਾ ਇਹ ਸਾਡੀ ਮੀਟਿੰਗ ਹੈ ਗੰਨਾ ਕਿਸਾਨਾਂ ਦੀ, ਜਿਹੜੇ ਪੁਰਾਣਾ ਸ਼ਾਲਾ ਦੇ ਨਾਲ ਹੋਰ ਜਿਹੜੇ ਕਾਨੂੰਨ ਦੇ ਨਾਲ ਸ੍ਰੀ ਹਰਗੋਬਿੰਦਪੁਰ ਇੱਥੇ ਗੰਨੇ ਦੀ ਬੈਲਟ ਹੈ, ਉਹਨਾਂ ਦੇ ਨਾਲ ਜਿਹੜੇ ਆਗੂ ਨੇ ਕਿਸਾਨ ਆਗੂ, ਉਹਨਾਂ ਦੀ ਇੱਕ ਵੱਡੀ ਮੀਟਿੰਗ ਹੈ। ਇਹਦੇ ਵਿੱਚ ਜਿਹੜਾ ਆਪਾਂ ਫੈਸਲਾ ਕਰਨਾ ਕਿ ਸਰਕਾਰ ਨੇ ਜਿਹੜਾ ਸਾਨੂੰ ਪੰਜੀ ਤਰੀਕ ਦਿੱਤੀ ਸੀ, ਤੇ ਜੇ ਪੰਜੀ ਤਰੀਕ ਨੂੰ ਮਿੱਲਾਂ ਚੱਲਣੀਆਂ ਹੁੰਦੀਆਂ ਤੇ ਅੱਜ ਉਹਦੀਆਂ ਪਰਚੀਆਂ ਆਈਆਂ ਹੋਣੀਆਂ ਚਾਹੀਦੀਆਂ ਕਿਸਾਨਾਂ ਦੇ ਘਰਾਂ ਦੇ ਵਿੱਚ, ਤੇ ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਕੋਲ ਜਿਹੜੀ ਹੈ ਉਹ ਡਿਮਾਂਡ ਜੇ ਸਲਿੱਪ ਹੈ ਉਹ ਹੈਗੀ ਹੈ ਤਾਂ ਆਪਾਂ ਗੰਨਾ ਲੈ ਕੇ ਜਾਣਾ। ਉਹ ਜਿਹੜਾ ਝੂਠਾ ਇੱਕ ਫਰਜ਼ੀ ਜਿਹੜਾ ਐਲਾਨ ਕੀਤਾ ਸੀ, ਉਹਦੇ ਵਿਰੋਧ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ, ਤੇ ਉਸ ਜਿਹੜੇ ਸਾਰੇ ਲੋਕ ਇਕੱਠੇ ਹੋਏ ਨੇ, ਇਹਨਾਂ ਨੇ ਹੁਣ ਫੈਸਲਾ ਕੀਤਾ ਕਿ ਆਪਾਂ ਜਿਹੜਾ ਇਹ ਸਿਰਫ ਤੇ ਸਿਰਫ ਛੱਬੀ ਤਰੀਕ ਤੱਕ।
ਤੁਹਾਡੀ ਗੱਲ ਰੁਕਦੀ ਹੈ ਪ੍ਰਧਾਨ ਜੀ, ਪੱਚੀ ਦੀ ਤੁਸੀਂ ਗੱਲ ਕਰਦੇ ਹੋ, ਅੱਜ ਇੱਕੀ ਆ, ਤੇ ਪੱਚੀ ਦਾ ਜੋ ਐਲਾਨ ਹੈ, ਕੀ ਤੁਹਾਨੂੰ ਭਰੋਸਾ ਨਹੀਂ ਹੈਗਾ ਕਿ ਪੱਚੀ ਨੂੰ ਨਹੀਂ ਚੱਲ ਰਹੀ ਮਿਲ? ਕੀ ਜਾਣਕਾਰੀ ਹੈ?
ਜਿੰਨਾ ਚਿਰ ਉਹਦੇ ਵਾਸਤੇ ਚਾਰ ਪੰਜ ਦਿਨ ਦਾ ਕਿਸਾਨ ਨੂੰ ਤੇ ਮਿਲ ਨੂੰ ਪ੍ਰੋਸੈਸ ਚਾਹੀਦਾ, ਮਿਲ ਨੂੰ ਤਾਂ ਘੱਟੋ ਘੱਟ ਹਫ਼ਤੇ ਦਾ ਪ੍ਰੋਸੈਸ ਚਾਹੀਦਾ ਉਹਨੂੰ ਚੱਲਣ ਵਾਸਤੇ। ਉਹਨੇ ਬਹੁਤ ਸਾਰੇ ਆਪਣੇ ਜਿਹੜੇ ਅੰਦਰ ਨੇ ਉਹਦੇ ਫੰਕਸ਼ਨ ਨੇ ਉਹ ਚਾਲੂ ਕਰਨ ਵਾਸਤੇ ਉਹਨੂੰ ਘੱਟੋ ਘੱਟ ਸੱਤ ਦਿਨ ਦਾ ਸਮਾਂ ਚਾਹੀਦਾ। ਉਹ ਕੋਈ ਫੰਕਸ਼ਨ ਜਿਹੜਾ ਅੰਦਰ ਚਾਲੂ ਨਹੀਂਗਾ, ਉਹਦੀ ਰਿਪੇਅਰ ਚਾਹ
ਕੋਈ ਗਤੀਵਿਧੀ ਮਿਲ ਦੀ, ਸਾਫ ਸਫਾਈ ਦੀ ਜਾਂ ਕੋਈ ਹੋਰ ਮਸ਼ੀਨਰੀਆਂ ਦੀ ਜਿਹੜੀ ਐਕਟੀਵਿਟੀ ਹੈ ਉਹ ਨਜ਼ਰ ਨਹੀਂ ਆਈ?
ਨਹੀਂ ਆਈ ਬਿਲਕੁਲ। ਸਟਾਫ ਦੀ ਜਿਹੜੀ ਗਤੀਵਿਧੀ ਹੈ ਉਹ ਵੀ ਕੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਉਸ ਤੋਂ ਪਹਿਲਾਂ ਘੱਟੋ ਘੱਟ ਹਫ਼ਤਾ ਪਹਿਲਾਂ ਜਿਹੜਾ ਉਹਦਾ ਸਟਾਫ ਹੈ ਉਹ ਵੀ ਸਰਗਰਮ ਹੋ ਜਾਂਦਾ ਕਿ ਆਪਣੀ ਮਿਲ 'ਚ ਗੰਨਾ ਪੁੱਜਦਾ ਕਰਨ ਵਾਸਤੇ। ਉਹਦੇ ਵਿੱਚ ਕੋਈ ਵੀ ਜਿਹੜੀ ਕਿਸਾਨਾਂ ਨੂੰ ਸਰਗਰਮੀ ਨਜ਼ਰ ਨਹੀਂ ਆਈ। ਉਹਦੇ ਕਰਕੇ ਜਿਹੜੇ ਗੰਨਾ ਕਿਸਾਨ ਨੇ ਉਹ ਇੱਥੇ ਇਕੱਤਰ ਹੋਏ ਨੇ। ਇਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਸਰਕਾਰ ਨੂੰ ਜਗਾਉਣ ਵਾਸਤੇ ਤੇ ਨਾਲ ਜਿਹੜਾ ਰੇਟ ਉਹ ਵੀ ਸਰਕਾਰ ਨੇ ਤੈਅ ਕਰਨਾ, ਕਿਉਂਕਿ ਸ਼ੂਗਰ ਕੰਟਰੋਲ ਬੋਰਡ ਦੀ ਜਿਹੜੀ ਮੀਟਿੰਗ ਹੋਣੀ ਹੈ ਉਹ ਵੀ ਅਜੇ ਨਹੀਂ ਹੋਈ। ਉਹਦੇ ਨਾਲ ਮਿੱਲਾਂ ਦੇ ਨਾਲ ਬੈਠ ਕੇ ਫੈਸਲਾ ਹੋਣਾ ਕਿ ਸਬਸਿਡੀ ਸਰਕਾਰ ਨੇ ਕਿੰਨੀ ਦੇਣੀ ਹੈ, ਮਿੱਲਾਂ ਨੇ ਕਿੰਨੇ ਪੈਸੇ ਪਾ ਕੇ ਤੇ ਜਿਹੜੇ ਕਿਸਾਨ ਦੇ ਪੈਸੇ ਪੂਰੇ ਕਿਸ ਤਰ੍ਹਾਂ ਕਰਨੇ ਨੇ। ਉਹਦੇ ਉੱਤੇ ਕੋਈ ਵੀ ਅਜੇ ਤੱਕ ਵਿਚਾਰ ਜਿਹੜੀ ਹੈ ਉਹ ਨਹੀਂ ਹੋਈ। ਇਸ ਕਰਕੇ ਆ ਜਿਹੜੇ ਕਿਸਾਨ ਨੇ ਇਹਨਾਂ ਨੇ ਅੱਜ ਐਲਾਨ ਕੀਤਾ ਕਿ ਛੱਬੀ ਤਰੀਕ ਤੱਕ ਆਪਾਂ ਉਡੀਕ ਕਰਾਂਗੇ, ਜਿਹੜੇ ਡੀਸੀ ਹੁਸ਼ਿਆਰਪੁਰ ਉਹਨਾਂ ਨੂੰ ਮੰਗ ਪੱਤਰ ਵੀ ਦੇਵਾਂਗੇ ਕਿ ਸਾਡੀ ਜਿਹੜੀ ਜਲਦੀ ਤੋਂ ਜਲਦੀ ਇਹ ਮੰਗ ਪੂਰੀ ਕੀਤੀ ਜਾਵੇ। ਨਹੀਂ ਕੀਤੀ ਜਾਵੇ, ਛੱਬੀ ਤਰੀਕ ਨੂੰ ਆਪਾਂ ਜਿਹੜਾ ਮੁਕੇਰੀਆਂ ਹਾਈਵੇ ਦੇ ਕਿਨਾਰੇ ਦੇ ਉੱਤੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ ਤੇ ਲਗਾਤਾਰ ਚਲਾਵਾਂਗੇ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਪਿੱਛੋਂ ਫਿਰ ਸਾਡੇ ਜਿਹੜੇ ਵੀਰ ਨੇ ਹੋਰ ਸਾਡੇ ਨਾਲ ਸਮਰਥਨ ਦੇ ਵਿੱਚ ਆਉਣਗੇ, ਤੇ ਜੋ ਫੈਸਲਾ ਸਾਰੇ ਜਥੇਬੰਦੀ ਕਰੇਗੀ ਜ਼ਿਲ੍ਹਾ ਗੁਰਦਾਸਪੁਰ ਦੇ ਨਾਲ ਪੰਜਾਬ ਦੇ ਸੰਬੰਧਿਤ ਉਗਰਾਹਾਂ ਜਥੇਬੰਦੀ, ਉਸੇ ਤਰ੍ਹਾਂ ਜਿਹੜਾ ਅਗਲਾ ਆਪਾਂ ਲਾਗੂ ਕਰਾਂਗੇ।
ਸੋ ਇਹਨਾਂ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਨੇ ਇਸ ਜਥੇਬੰਦੀ ਦੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਇਸ ਮੀਟਿੰਗ ਦੀ ਅਗਵਾਈ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਨੂੰ ਲੈ ਕੇ, ਇਹਨਾਂ ਮੰਗਾਂ ਨੂੰ ਲੈ ਕੇ?
ਅੱਜ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜ਼ਿਲ੍ਹੇ ਦੀ ਵਧਵੀਂ ਮੀਟਿੰਗ ਹੋਈ ਆ, ਜਿਹਦੇ ਵਿੱਚ ਵੱਡੀ ਬੈਲਟ ਸਾਡੇ ਗੰਨਾ ਕਿਸਾਨਾਂ ਦੀ ਅੱਜ ਸ਼ਾਮਲ ਹੋਈ ਆ। ਅਸੀਂ ਛੱਬੀ ਸਤੰਬਰ ਨੂੰ ਗੰਨਾ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਡੀਸੀ ਗੁਰਦਾਸਪੁਰ ਜਿਹੜਾ ਅਣਮਿੱਥੇ ਸਮੇਂ ਦਾ ਮੋਰਚਾ ਲਾਇਆ ਸੀ। ਅਗਲੇ ਦਿਨ ਡੀਸੀ ਗੁਰਦਾਸਪੁਰ ਨੇ ਸਾਨੂੰ ਮੈਸੇਜ ਲਾਇਆ ਵੀ ਤੁਹਾਡੀ ਪੰਜਾਬ ਸਰਕਾਰ ਨਾਲ ਅਠਾਰਾਂ ਅਕਤੂਬਰ ਨੂੰ ਜਿਹੜੀ ਆ ਮੀਟਿੰਗ ਕਰਵਾਵਾਂਗੇ। ਸਾਡੀਆਂ ਜਿਹੜੀਆਂ ਮੰਗਾਂ ਸੀ, ਜਿਵੇਂ ਪ੍ਰਧਾਨ ਜੀ ਹੁਣਾਂ ਦੱਸਿਆ,
ਮੋਰਚਾ ਲੰਘੇ ਮਹੀਨੇ ਲਾਇਆ ਸੀ ਪ੍ਰਧਾਨ ਜੀ,
ਅਠਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ, ਜਿਹੜਾ ਪਿੱਛੇ ਲੰਘ ਗਿਆ, ਤੇ ਉਧਰੋਂ ਫਿਰ ਹਾਂ ਪਿਛਲੇ ਮਹੀਨੇ ਉਹਦੇ ਤੋਂ ਬਾਅਦ ਫਿਰ ਚੋਣਾਂ ਆ ਗਈਆਂ, ਪੰਚਾਇਤੀ ਚੋਣਾਂ ਦਾ ਉਹ ਕੋਰਟ ਲੱਗ ਗਿਆ, ਚੋਣ ਜਾਬਤਾ, ਉਸ ਤੋਂ ਬਾਅਦ ਮੀਟਿੰਗ ਨਹੀਂ ਹੋ ਸਕੀ। ਹੁਣ ਅਸੀਂ ਦੁਬਾਰਾ ਇਸ ਮੋਰਚੇ ਨੂੰ ਲੈ ਕੇ ਕੱਲ ਕੱਲ ਨੂੰ ਜਿਹੜਾ ਡੀਸੀ ਹੁਸ਼ਿਆਰਪੁਰ ਨੂੰ ਮਿਲਾਂਗੇ। ਸਾਡੀ ਇਹ ਮੰਗ ਹੋਊਗੀ ਕਿ ਸਾਡੀਆਂ ਜਿਹੜੀਆਂ ਮਿੱਲਾਂ ਫੌਰੀ ਚਲਾਈਆਂ ਜਾਣ, ਸਾਡੇ ਜਿਹੜੇ ਗੰਨੇ ਦਾ ਭਾਅ ਆ ਉਹ ਪੰਜਾਬ ਤੇ ਸੈਂਟਰ ਸਰਕਾਰ ਦੋਵਾਂ ਦਾ ਫਰਜ਼ ਬਣਦਾ ਉਹ ਰੇਟ ਵਧਾਉਣ, ਵਾਜਬ ਰੇਟ ਜਿੰਨਾ ਕਿਸਾਨ ਨੂੰ। ਮਤਲਬ ਸਾਡੇ ਮਤਲਬ ਘੱਟੋ ਘੱਟ ਸਾਡਾ ਜਿਹੜਾ ਸਾਢੇ ਚਾਰ ਸੌ ਰੁਪਈਆ ਰੇਟ ਚਾਹੀਦਾ ਗੰਨੇ ਦਾ।
ਕਿੰਨੀ ਮੰਗ ਕਰਦੇ ਹੋ? ਠੀਕ ਹੈ ਜੀ।
ਤੇ ਨਾਲ ਜਿਹੜੀ ਆ ਸਾਡੀ ਪੇਮੈਂਟ, ਉਹ ਕਿਸਾਨ ਗੰਨਾ ਤਲਾ ਕੇ ਬਾਹਰ ਆਵੇ ਤੇ ਉਹਨੂੰ ਜਿਹੜੀ ਉਹ ਪੇਮੈਂਟ ਮਿਲੇ। ਯਾਨੀ ਮੇਨ ਜਿਹੜੀਆਂ ਸਾਡੀਆਂ ਤਿੰਨ ਮੰਗਾਂ ਨੇ। ਦੂਜੇ ਪਾਸੇ ਜੇ ਤੁਸੀਂ ਚੱਲ ਜਾਓ, ਮਿੱਲਾਂ ਦੇ ਮੁਨਾਫੇ ਜਿਹੜੇ ਆ ਉਹ ਬਹੁਤ ਆ। ਇਹ ਚੂਰਾ ਜਿਹੜਾ ਵਾ ਉਹ ਸੱਤ ਰੁਪਏ ਚੂਰਾ ਹੀ ਵੇਚ ਲੈਂਦੇ ਆ, ਉਹਦੇ ਚੋਂ ਜਿਹੜਾ ਸੀਰਾ ਨਿਕਲਦਾ ਵਾ ਉਹਦੀ ਸ਼ਰਾਬ ਬਣਾ ਕੇ ਇੱਕ ਬੋਤਲ ਜਿਹੜੀ ਆ ਦਸ ਦਸ ਹਜ਼ਾਰ ਰੁਪਏ ਦੀ ਬੋਤਲ ਉਹ ਸੈਂਟ ਜਿਹਾ ਪਾ ਕੇ ਵੇਚ ਲੈਂਦੇ ਆ। ਯਾਨੀ ਆਪ ਤੇ ਕਰੋੜਾਂ ਰੁਪਏ ਜਿਹੜੇ ਆ ਮੁਨਾਫਾ ਕਮਾ ਰਹੇ ਆ, ਤੇ ਸਾਡੇ ਵਾਰੀ ਜਿਹੜਾ ਉਹ ਜਿਹੜਾ ਹੱਥ ਕੁੱਟਿਆ ਜਾਂਦਾ ਵਾ। ਤੇ ਨਾਲ ਦੀ ਨਾਲ ਹੀ ਜਿਹੜੀ ਇਹ ਫਸਲ ਆ ਇਹ ਬਦਲਵੀਆਂ ਫਸਲਾਂ ਚ ਆਉਂਦੀ ਆ। ਵੀ ਇਹਦੇ ਤਾਂ ਜਿਹੜਾ ਸਰਕਾਰ ਕਹਿੰਦੀ ਆ ਕਿ ਕਣਕ ਝੋਨੇ ਤੋਂ ਤੁਸੀਂ ਬਾਹਰ ਆਓ, ਇਹ ਉਹਦੀ ਗੱਲ ਨੂੰ ਲਾਗੂ ਕਰਦੀ ਆ ਵੀ ਇਹਦੇ ਤੇ ਪ੍ਰਫੁੱਲਤ ਕਰਨੀ ਚਾਹੀਦੀ ਹੈ ਗੰਨੇ ਦੇ ਕਿਸਾਨਾਂ ਨੂੰ, ਮਤਲਬ ਸਰਕਾਰ ਨੂੰ ਪੈਰਵਾਈ ਕਰਕੇ ਵੀ ਇਹ ਮੰਗਾਂ ਜਿਹੜੀਆਂ।
ਅੱਜ ਫਸਲੀ ਵਿਭਿੰਨਤਾ ਦੇ ਜਿਹੜੇ ਆ ਕਣਕ ਝੋਨੇ ਦੇ ਗੇੜ ਚੋਂ ਕੱਢਦੀ ਆ ਸਰਕਾਰ, ਤੇ ਫਿਰ ਇਸ ਫਸਲ ਜਿਹੜਾ ਬਦਲ ਹੈ ਉਹਦੇ ਤੇ ਖੱਜਲ ਖੁਆਰੀ ਕਿਉਂ?
ਕਿਉਂਕਿ ਜਾਣਬੁੱਝ ਕੇ ਮਤਲਬ ਅਸਲ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਵਰਲਡ ਬੈਂਕ ਦੀਆਂ ਜਿਹੜੀਆਂ ਸਰਮਾਏਦਾਰ ਮੁਲਕਾਂ ਦੀਆਂ ਨੀਤੀਆਂ ਲਾਗੂ ਕਰਨਾ ਚਾਹੁੰਦੀਆਂ ਨਾ, ਇਹ ਮਤਲਬ ਚਾਹੁੰਦੀਆਂ ਨਹੀਂ ਵੀ ਤੁਹਾਡਾ ਗੰਨਾ ਮਤਲਬ ਅਸੀਂ ਲੈਣਾ ਵਾ। ਅਸਲ ਦੇ ਵਿੱਚ ਉਹ ਬਾਹਰੋਂ ਮਾਲ ਲਿਆ ਕੇ ਇੱਧਰ ਵੇਚਣਾ ਚਾਹੁੰਦੀਆਂ ਨੇ। ਇਹਨਾਂ ਨੇ ਮਤਲਬ ਸ਼ਕਰਗੰਦੀ ਜਾਂ ਚੁਕੰਦਰ ਤੋਂ ਖੰਡ ਬਣਾਤੀ ਹੋਈ ਆ, ਇਸ ਕਰਕੇ ਸਾਡੀ ਮੰਗ ਆ ਵੀ ਬਦਲਵੀਆਂ ਫਸਲਾਂ ਦੇ ਵਿੱਚ ਇਹ ਫਸਲ ਜਿਹੜੀ ਹੈ ਇਹਨੂੰ ਪ੍ਰਫੁੱਲਤ ਕੀਤਾ ਜਾਵੇ। ਜਿਵੇਂ ਮਿੱਲਾਂ ਜਿਹੜੀ ਪਨਿਆੜ ਆ, ਬਟਾਲਾ ਮਿੱਲ ਆ, ਉਹਦਾ ਵਿਕਾਸ ਕੀਤਾ ਇਹਨਾਂ ਨੇ, ਵੱਡੀ ਕੀਤੀ ਆ, ਪਰ ਥੱਲੇ ਜ਼ਮੀਨੀ ਪੱਧਰ ਤੇ ਕਿਸਾਨਾਂ ਨੂੰ ਅਵੇਅਰ ਨਹੀਂ ਕੀਤਾ ਜਾ ਰਿਹਾ ਕਿ ਤੁਸੀਂ ਗੰਨਾ ਬੀਜੋ, ਤੁਹਾਡਾ ਗੰਨਾ ਜਿਹੜਾ ਅਸੀਂ ਆਹ ਭਾਅ ਲਵਾਂਗੇ, ਇਸ ਤਰੀਕੇ ਨਾਲ ਤੁਹਾਡੀ ਗੰਨੇ ਦੀ ਇੰਨੀ ਆਮਦਨ ਹੋਊਗੀ। ਥੱਲੇ ਕੁਝ ਨਹੀਂ ਕੀਤਾ ਜਾ ਰਿਹਾ, ਮਿੱਲਾਂ ਵੱਡੀਆਂ ਕਰਤੀਆਂ ਨੇ।
ਠੀਕ ਹੈ।
ਇਸ ਕਰਕੇ ਸਾਡੀ ਇਹ ਮੰਗ ਹੈ, ਕੱਲ੍ਹ ਨੂੰ ਅਸੀਂ ਡੀਸੀ ਨੂੰ ਮਿਲ ਕੇ ਤੇ ਪੰਜਾਬ ਪੱਧਰ ਦਾ ਜਿਹੜਾ ਇਹ ਮੋਰਚਾ ਬਣਾਵਾਂਗੇ ਤੇ ਸਾਡੀ ਮੰਗ ਹੈ ਕਿ ਫੌਰੀ ਜਿਹੜੀਆਂ ਇਹ ਮੰਗਾਂ ਕਿਸਾਨਾਂ ਦੀਆਂ ਲਾਗੂ ਕੀਤੀਆਂ ਜਾਣ।
ਸੋ ਕਿਸਾਨ ਆਗੂਆਂ ਦਾ ਇਹ ਕਹਿਣਾ ਕਿ ਇਹ ਰੋਸ ਨੇ ਕਿ ਜਿਵੇਂ ਸਰਕਾਰਾਂ ਵੱਲੋਂ ਤੇ ਖੇਤੀਬਾੜੀ ਵਿਭਾਗ ਪੰਜਾਬ ਵੱਲੋਂ ਵੀ ਜੋ ਫਸਲੀ ਵਿਭਿੰਨਤਾ ਦਾ ਜੋ ਢੰਡੋਰਾ ਦਿੱਤਾ ਜਾਂਦਾ ਕਿ ਕਣਕ ਝੋਨੇ ਦੇ ਫਸਲੀ ਗੇੜ ਦੇ ਵਿੱਚੋਂ ਨਿਕਲ ਕੇ ਜੋ ਕਿਸਾਨ ਨੇ, ਚਾਹੇ ਉਹ ਝੋਨੇ ਦੀ ਫਸਲ ਦੀ ਗੱਲ ਕੀਤੀ ਜਾਵੇ ਕਿ ਜੋ ਪਾਣੀ ਹੈ ਉਹ ਧਰਤੀ ਦੇ ਹੇਠਾਂ ਪਾਣੀ ਜਾ ਰਿਹਾ, ਇਸ ਚਿੰਤਾ ਨੂੰ ਲੈ ਕੇ ਜਾਂ ਪਰਾਲੀ ਦੇ ਮਸਲੇ ਨੂੰ ਲੈ ਕੇ ਜਾਂ ਹੋਰ ਕਈ ਮਸਲੇ ਦੇ ਵਿੱਚੋਂ ਉੱਠਦੇ ਨੇ ਇਹਨਾਂ ਫਸਲਾਂ ਤੋਂ, ਉਹਨੂੰ ਲੈ ਕੇ ਜੋ ਸਰਕਾਰਾਂ ਵੱਲੋਂ ਦੁਹਾਈ ਦਿੱਤੀ ਜਾਂਦੀ ਹੈ ਕਿ ਜੋ ਕਿਸਾਨ ਨੇ ਉਹ ਇਹਨਾਂ ਫਸਲੀ ਗੇੜ ਦੇ ਵਿੱਚੋਂ ਨਿਕਲ ਕੇ ਵਿਭਿੰਨਤਾ ਫਸਲੀ ਵਿਭਿੰਨਤਾ ਨੂੰ ਲੈ ਕੇ ਹੋਰ ਦੂਸਰੀਆਂ ਫਸਲਾਂ ਜਿਹੜਾ ਉਸ ਪਾਸੇ ਹੋਣ। ਕਿਸਾਨਾਂ ਦਾ ਰੋਸ ਹੈ ਕਿ ਜੇਕਰ ਉਹ ਗੰਨਾ ਬੀਜਦੇ ਨੇ, ਇਹਦੇ ਬਦਲ ਵਜੋਂ ਤੇ ਗੰਨੇ ਦੀ ਫਸਲ ਨੂੰ ਵੇਚਣ ਨੂੰ ਲੈ ਕੇ ਜਾਂ ਗੰਨੇ ਦੇ ਜੋ ਮਿੱਲਾਂ ਦਾ ਨਿਰਧਾਰਤ ਸਮਾਂ ਉਹਦੇ ਚਲਾਉਣ ਨੂੰ ਲੈ ਕੇ ਜਾਂ ਅਦਾਇਗੀਆਂ ਨੂੰ ਲੈ ਕੇ ਜੋ ਲਗਾਤਾਰ ਹੈ ਖੱਜਲ ਖੁਆਰੀ ਜਿਹੜੀ ਹੈ ਇਹ ਕਿਸਾਨਾਂ ਦੀ ਜਿਹੜੀ ਹੈ ਇਹ ਬਾਦਸਤੂਰ ਜਾਰੀ ਕਿਉਂ ਆ? ਇਸ ਕਰਕੇ ਇਹਨਾਂ ਦੇ ਇਸ ਰੋਸ ਪ੍ਰਦਰਸ਼ਨ ਦਾ ਜਿਹੜਾ ਮੁੱਖ ਮਕਸਦ ਹੈ, ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਛੱਬੀ ਤਰੀਕ ਤੱਕ ਛੱਬੀ ਤਰੀਕ ਤੱਕ ਡੀਸੀ ਹੁਸ਼ਿਆਰਪੁਰ ਨੂੰ ਮਿਲ ਕੇ ਮੰਗ ਪੱਤਰ ਸੌਂਪਿਆ ਜਾਵੇਗਾ, ਜੇਕਰ ਕੋਈ ਮਸਲੇ ਦਾ ਹੱਲ ਲੱਭਦਾ ਨਜ਼ਰ ਨਾ ਆਇਆ ਇਹਨਾਂ ਤਿੰਨਾਂ ਮੰਗਾਂ ਦਾ, ਤੇ ਉਹ ਨਿਰਧਾਰਤ ਸਮੇਂ ਵਾਸਤੇ, ਮਾਫ ਕਰਨਾ, ਅਣ ਮਿੱਥੇ ਸਮੇਂ ਵਾਸਤੇ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਜੋ ਮੁਕੇਰੀਆਂ ਦੇ ਵਿੱਚ ਜਿਹੜਾ ਉਹ ਲਾ ਮਿਸਾਲ ਇੱਕ ਇਸ ਜਥੇਬੰਦੀ ਵੱਲੋਂ ਜਿਹੜੀਆਂ ਹੋਰਨਾਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜੋ ਧਰਨਾ ਦਿੱਤਾ ਜਾਵੇਗਾ। ਸੋ ਹੁਣ ਵੇਖਣਾ ਇਹ ਹੈ ਕਿ ਜੋ ਪੰਜਾਬ ਸਰਕਾਰ ਹੈ ਜਾਂ ਮਿਲ ਮੈਨੇਜਮੈਂਟਾਂ ਨੇ ਇਹਨਾਂ ਦਾ ਜੋ ਆਪਣਾ ਊਠ ਆ ਉਹ ਕਿਸ ਕਰਵਟ ਆਉਣ ਵਾਲੇ ਦਿਨਾਂ ਦੇ ਵਿੱਚ ਬੈਠਦਾ, ਇਹ ਆਉਣ ਵਾਲੇ ਦਿਨ ਦੱਸਣਗੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਆਈਪੀ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।